ਅੱਜ ਪੰਜਾਬ ਸਰਕਾਰ ਦੀ 'ਸਰਕਾਰ ਤੁਹਾਡੇ ਦੁਆਰ' ਸਕੀਮ ਤਹਿਤ ਪਿੰਡ ਗੇਰਾ ਵਿਖੇ ਜਨ ਸ਼ਿਕਾਇਤ ਨਿਵਾਰਨ ਕੈਂਪ ਲਗਾਇਆ ਗਿਆ, ਜਿਸ 'ਚ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਪਹੁੰਚੇ। ਇਸ ਕੈਂਪ ਵਿੱਚ ਐਸ.ਡੀ.ਐਮ ਮੁਕੇਰੀਆਂ, ਤਹਿਸੀਲਦਾਰ ਹਾਜੀਪੁਰ ਅਤੇ ਮੁਕੇਰੀਆਂ, ਬੀ.ਡੀ.ਪੀ.ਓ ਹਾਜੀਪੁਰ ਅਤੇ ਪਿੰਡ ਦੇ ਮੋਹਤਵਰ ਲੋਕ ਵੀ ਵੱਡੀ ਗਿਣਤੀ ਵਿੱਚ ਲੋਕਾਂ ਦੇ ਸਹਿਯੋਗ ਲਈ ਹਾਜ਼ਰ ਸਨ। ਇਸ ਕੈਂਪ ਵਿੱਚ 30 ਦੇ ਕਰੀਬ ਵਿਭਾਗਾਂ ਦੇ ਅਧਿਕਾਰੀਆਂ ਨੇ ਆਮ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ। ਕੁਝ ਸ਼ਿਕਾਇਤਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਅਤੇ ਕੁਝ ਸ਼ਿਕਾਇਤਕਰਤਾਵਾਂ ਨੂੰ ਸਬੰਧਿਤ ਦਫ਼ਤਰਾਂ 'ਚ ਬੁਲਾ ਕੇ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਗਿਆ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਐਸ.ਡੀ.ਐਮ ਮੁਕੇਰੀਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਆਮ ਲੋਕਾਂ ਨੂੰ ਉਨ੍ਹਾਂ ਦੀਆਂ ਸਮੱਸਿਆਵਾਂ ਦਾ ਹੱਲ ਉਨ੍ਹਾਂ ਦੇ ਘਰ ਬੈਠੇ ਹੀ ਮਿਲੇਗਾ ਅਤੇ ਉਨ੍ਹਾਂ ਨੂੰ ਆਉਣ ਵਾਲੀਆਂ ਮੁਸ਼ਕਿਲਾਂ ਤੋਂ ਵੀ ਰਾਹਤ ਮਿਲੇਗੀ। ਇਸ ਮੌਕੇ ਸਿਹਤ ਵਿਭਾਗ ਦੀ ਟੀਮ ਨਾਲ ਗਣੇਸ਼ ਪਾਲ, ਮੁਕੇਸ਼ ਡਡਵਾਲ, ਸੁਰਜੀਤ ਸਿੰਘ, ਰਾਕੇਸ਼ ਕੁਮਾਰ, ਡਾਕਟਰ ਅਭਿਨਵ ਸ਼ਰਮਾ ਸਮੇਤ ਕਈ ਹੋਰ ਵਿਭਾਗਾਂ ਦੇ ਅਧਿਕਾਰੀ ਅਤੇ ਸਮਾਜ ਸੇਵੀ ਵੀ।
ਹਾਂਜੀ, ਅੱਜ ਪਿੰਡ ਗੇਰਾ ਵਿਖੇ ਪੰਜਾਬ ਸਰਕਾਰ ਆਪਕੇ ਦੁਆਰ ਦੇ ਤਹਿਤ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਵੀ ਇਹ ਕੈਂਪ ਲਾਇਆ ਗਿਆ ਹੈਗਾ। ਇੱਥੇ ਲੋਕਾਂ ਜਿਹੜੀ ਸ਼ਿਕਾਇਤਾਂ ਦਾ ਮੌਕੇ ਤੇ ਹੀ ਸੁਣ ਕੇ ਨਿਪਟਾਰਾ ਕੀਤਾ ਜਾ ਰਿਹਾ ਹੈਗਾ। ਸਾਡੇ ਕੋਲ ਲਗਭਗ ਪੰਜਾਬ ਸਰਕਾਰ ਦੇ ਸਾਰੇ ਜਿਹੜੇ ਮਹਿਕਮੇ ਨੇ ਇੱਥੇ ਹਾਜ਼ਰ ਨੇ ਤੇ ਲੋਕ ਵੀ ਆ ਰਹੇ ਨੇ ਆਸੇ-ਪਾਸੇ ਦੇ ਪਿੰਡਾਂ ਤੋਂ ਤੇ ਆਪਣੀ ਸਮੱਸਿਆ ਦਾ ਜਿਹੜਾ ਸਮਾਧਾਨ ਉਹ ਕਰਵਾ ਰਹੇ ਨੇ। ਜਿਹੜੀ ਸਮੱਸਿਆ ਦਾ ਸਮਾਧਾਨ ਮੌਕੇ ਤੇ ਹੋ ਸਕਦਾ, ਉੱਥੇ ਹੀ ਕੀਤਾ ਜਾ ਰਿਹਾ। ਜਿਹਨੂੰ ਕੋਈ ਡੇ ਲੱਗਦੀ ਆ ਤਾਂ ਉਹ ਅਸੀਂ ਉਹਨੂੰ ਮਾਰਕ ਕਰਦੇ ਹਾਂ, ਸੰਬੰਧਿਤ ਮਹਿਕਮੇ ਨੂੰ ਵੀ ਜਲਦੀ ਨਿਪਟਾਰਾ ਕਰਾ ਦਿੱਤਾ ਜਾਵੇਗਾ।
ਸਰ, ਲੱਗਦਾ ਨਹੀਂ ਜਿੱਥੇ ਲੋਕਾਂ ਨੂੰ ਖੱਜਲ ਖਰਾਬ ਹੋਣਾ ਪੈਂਦਾ ਸੀਗਾ, ਆਹ ਸਾਰੇ ਇੱਥੇ ਕੰਮ ਹੋ ਰਹੇ ਨੇ?
ਹਾਂਜੀ, ਲਗਭਗ ਕੰਮ ਸਾਰੇ ਹੋ ਰਹੇ ਨੇ ਜੀ ਲੋਕਾਂ ਦੇ। ਅਸੀਂ ਪਿੰਡਾਂ ਦਾ ਕਲਸਟਰ ਬਣਾਇਆ ਜੀ, ਲਗਭਗ ਪੰਜ ਪੰਜ ਛੇ ਛੇ ਪਿੰਡ ਨੇ ਜੀ। ਇੱਕ ਵਾਰ ਅਸੀਂ ਕੈਂਪ ਲਾਉਂਦੇ ਹਾਂ ਤਾਂ ਪੰਜ ਛੇ ਪਿੰਡਾਂ ਨੂੰ ਇਕੱਠੇ ਹੀ ਸਹੂਲਤ ਦਿੱਤੀ ਜਾਂਦੀ ਹੈਗੀ ਆ।
ਕਿੰਨੇ ਕੁ ਕੰਮਾਂ ਦੇ ਨਿਪਟਾਰਾ ਜਿਹੜਾ ਮੌਕੇ ਤੇ ਕਰ ਦਿੱਤਾ ਗਿਆ?
ਮੌਕੇ ਤੇ ਤਾਂ ਕੈਂਪ ਜਦ ਖਤਮ ਹੋਏਗਾ, ਉਸ ਤੋਂ ਬਾਅਦ ਅਸੀਂ ਦੱਸ ਸਕਦੇ ਹੈਗੇ ਆ। ਵੈਸੇ ਬਹੁਤ ਜਨਤਾ ਆ ਕੇ ਆਪਣਾ ਕੰਮ ਕਰਵਾ ਕੇ ਜਾ ਚੁੱਕੀ ਹੈ, ਕੁਛ ਹਲੇ ਬੈਠੇ ਨੇ, ਕੰਮ ਕਰਵਾ ਰਹੇ ਨੇ ਹਲੇ ਵੀ।
ਤੇ ਸਭ ਤੋਂ ਵੱਡੀਆਂ ਮੁਸ਼ਕਲਾਂ ਕਿਹੜੀਆਂ ਇੱਥੇ ਲੋਕ ਲੈ ਕੇ ਆਏ?
ਮੁਸ਼ਕਲਾਂ ਤਾਂ ਲੋਕਾਂ ਦੀਆਂ ਕੋਈ ਸਪੈਸ਼ਲ ਨੂੰ ਕਹਿ ਨਹੀਂ ਸਕਦੇ, ਕੁਝ ਵੱਖਰੀਆਂ ਵੱਖਰੀਆਂ ਨੇ ਜੀ। ਦੇਖੋ, ਹੈਲਥ ਵਾਲੇ ਆਏ ਸੀਗੇ, ਹੈਲਥ ਵਾਲੇ ਆਪਣਾ ਜਿਹੜੇ ਜੋ ਸਰਕਾਰ ਵੱਲੋਂ ਮੈਡੀਸਿਨ ਪ੍ਰੋਵਾਈਡ ਕੀਤੀ ਜਾ ਰਹੀ ਹੈ, ਉਹ ਲੈ ਕੇ ਚਲੇ ਗਏ ਨੇ। ਠੀਕ ਹੈ, ਬੁਢਾਪਾ ਪੈਨਸ਼ਨ ਜਾਂ ਹੋਰ ਪੈਨਸ਼ਨ ਵਾਲੇ ਹੈਗੇ ਆ, ਪੈਨਸ਼ਨ ਵਾਲੇ ਬੰਦੇ ਵੀ ਆਏ ਨੇ ਤੇ ਜਿਹੜੀ ਉਹ ਸਰਕਾਰ ਦੇ ਹਦਾਇਤਾਂ ਦਾ ਆਪਣੀ ਯੋਗਤਾ ਪੂਰੀ ਕਰਦੇ ਨੇ, ਉਹਨਾਂ ਨੂੰ ਸਰਕਾਰ ਪੈਨਸ਼ਨ ਵੀ ਦੇ ਰਹੀ ਹੈਗੀ ਹੈ।
ਕਿੰਨੇ ਕੁ ਡਿਪਾਰਟਮੈਂਟ ਤੱਕ ਪਹੁੰਚੇ ਹੈ?
ਹਾਂਜੀ, ਲਗਭਗ ਸਾਰੇ ਆਏ ਹੋਏ ਨੇ ਜੀ। ਹਾਂਜੀ।
ਸਰ, ਅੱਗੇ ਵੀ ਇਸ ਤਰ੍ਹਾਂ ਕੈਂਪ ਲੱਗਦੇ ਰਹਿਣਗੇ?
ਹਾਂਜੀ, ਅੱਗੇ ਵੀ ਇਦਾਂ ਚੱਲਦੇ ਰਹਿਣਗੇ ਜੀ, ਜਦ ਤੱਕ ਸਰਕਾਰ ਦਾ ਦਿਸ਼ਾ ਨਿਰਦੇਸ਼ ਦੀ ਅਸੀਂ ਪਾਲਣਾ ਕਰਦੇ ਰਹਾਂਗੇ ਜੀ ਇਸੇ ਤਰ੍ਹਾਂ।